ਜਦ ਮੈਂ ਬਾਹਰ ਸੀ ਨਾ, ਉੱਥੇ ਇੱਕ ਜਿੰਮ 'ਚ ਗੋਰਾ ਮਿਲਿਆ ਬੁੜਾ, ਉਹਦੀ ਉਮਰ ਸੀਗੀ 74 ਸਾਲ। ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਪਟੂਆ, ਤੇਰੀ ਉਮਰ ਤਖਤ ਪੋਸ਼ਾਂ ਦੇ ਬੈਂਚਾਂ ਤੇ ਬਹਿਣ ਵਾਲੀ ਆ, ਤੂੰ ਇੱਥੇ ਬੈਂਚ ਪ੍ਰੈਸ ਨਾ ਘੁਲੀ ਜਾਂਦਾ। ਜਾਂ ਕਿ ਮੈਂ ਕਿਹਾ ਤਾਸ਼ ਤੂਸ਼ ਕੁੱਟ, ਇੱਧਰ ਕਿੱਧਰ ਉਲਝਿਆ। ਉਹ ਮੈਨੂੰ ਮੂਹਰੋਂ ਕਹਿੰਦਾ, "Young man, age is just number." ਕਹਿੰਦਾ ਉਮਰ ਸਿਰਫ ਇੱਕ ਨੰਬਰ ਹੈ। ਕਹਿੰਦਾ ਮੈਂ 10 ਸਾਲ ਦਾ ਸੀ ਜਦੋਂ ਦੀ ਮੇਰੀ ਸੇਮ ਰੁਟੀਨ ਹੈ ਤੇ ਮੇਰਾ ਸੇਮ ਹੀ ਸੋਚ ਹੈ ਉਦੋਂ ਦੀ ਚੱਲੀ ਆਉਂਦੀ। ਮੈਨੂੰ ਕਹਿੰਦਾ ਆਪਦੇ ਬਾਰੇ ਦੱਸ, ਤੇਰੀ ਕਿਵੇਂ ਆ? ਮੈਂ ਕਿਹਾ ਸਾਡੇ ਤਾਂ ਬਾਈ ਗੋਰੇ ਬਚਪਨ ਦੀ ਸੁਣ ਲੈ ਵੀ ਜਦੋਂ ਬੰਦਾ 10 ਕੁ ਸਾਲ ਦਾ ਹੋ ਗਿਆ, ਉਦੋਂ ਘਰੋਂ ਪੈਣ ਲੱਗ ਜਾਂਦੀਆਂ ਨੇ। 15 ਕੁ ਸਾਲ ਦੇ ਨੂੰ ਮਾਸਟਰ ਕੁੱਟਣ ਲੱਗ ਜਾਂਦੇ ਨੇ। ਫਿਰ 2-3 ਸਾਲ ਬੰਦਾ ਓਪਰੇ ਬੰਦਿਆਂ ਤੋਂ ਵੀ ਬੜਾਂਗ ਕਰਾ ਲੈਂਦਾ ਬਾਹਰੋਂ, ਜਿਵੇਂ ਕਿਸੇ ਦੀ ਧੀ ਭੈਣ ਨੂੰ ਕੁਝ ਕਿਹਾ ਗਿਆ, ਛੇੜ ਛੂੜ ਦਿੰਦੇ ਨੇ ਮੁੰਡੇ, ਫਿਰ ਕੁੱਟ ਬਾਹਰੋਂ ਵੀ ਗਿੱਦੜ ਕੁੱਟ, that is called fox fight ਵੀ ਹੋ ਜਾਂਦੀ ਹੈ। ਜਾਂ ਮੋਟਰਸਾਈਕਲ ਲੱਗ ਗਿਆ ਕਿਤੇ, ਗੱਡੀ ਲੱਗ ਗਈ, ਗਿੱਦੜ ਪੈ ਪੈ ਹੋ ਜਾਂਦੀ ਹੈ, ਫੌਕਸ ਫਾਈਟ। ਚਲੋ 15-16 ਸਾਲ ਤਾਂ ਮੈਂ ਕਿਹਾ ਸਾਡੀ ਸੋਚ ਆ ਜਿਹੜੀ ਉਹ ਪਰੌਂਠਿਆਂ ਥੱਲੇ ਹੀ ਨੱਪੀ ਰਹਿੰਦੀ ਆ, ਉੱਠਦੀ ਨਹੀਂ ਹੈਗੀ। ਦਰੀ ਲੈ ਲਈ, ਬੈੱਡ ਸ਼ੀਟ ਲੈ ਕੇ ਵਿਛਾ ਕੇ ਆਰਾਮ ਨਾਲ ICU ਵਾਲੀ ਹਾਲਤ 'ਚ ਹੁੰਦੀ ਹੈ। 20 ਕੁ ਸਾਲ ਦੇ ਹੋ ਕੇ ਅਸੀਂ ਸੋਚਣ ਲੱਗਦੇ ਹਾਂ ਤਾਂ ਫਿਰ ਜਿਹੜੇ ਮਿਡਲ ਕਲਾਸ ਮੁੰਡਿਆਂ ਦਾ ਪਹਿਲਾ ਵਿਚਾਰ ਦਿਮਾਗ 'ਚ ਸੋਚ ਆਉਂਦੀ ਹੁੰਦੀ ਆ, ਉਹ ਇਹ ਹੁੰਦਾ ਵੀ ਯਾਰ ਉਹਨਾਂ ਦੇ ਬਾਹਲਾ ਪੈਸਾ, ਜੇ ਕਿਤੇ ਰੱਬ ਉਹਨਾਂ ਦੇ ਘਰੇ ਜੰਮ ਦਿੰਦਾ ਤਾਂ ਨਜ਼ਾਰਾ ਹੀ ਆ ਜਾਂਦਾ। ਕੁਛ ਸਾਲ ਇਹ ਝੋਰੇ 'ਚ ਕੱਢ ਦਈਦੇ ਨੇ। ਫਿਰ ਅਗਲੇ 2-3 ਸਾਲ ਸੁੱਖਾਂ 'ਚ ਬਿਜ਼ੀ ਹੋ ਜਾਈਦਾ, ਸੁੱਖ ਸੁੱਖ ਲਈ, ਲਾਹ ਲਈ, ਫਲਾਨੇ ਬਾਬੇ ਦੇ ਡੱਬਾ ਚੜਾਏ, ਫਲਾਨੇ ਦੇ ਦੁੱਧ ਚੜਾਤਾ, ਕਿਤੇ ਦੇ ਮਾਂਜਾ ਚੜਾਤਾ, ਮੌਕੇ ਹੋ ਗਏ, ਇੱਧਰ ਵੀ ਬਿਜ਼ੀ ਹੋ ਜਾਈਦਾ ਹੈ। ਰੱਬ ਨਾਲ ਮਿਹਣੋ ਮਿਹਣੀ ਹੋ ਗਏ ਵੀ ਕਦੋਂ ਪੂਰੀਆਂ ਕਰੇਗਾ ਸੁੱਖਾਂ, ਬਾਹਰਲੇ ਮੁਲਕ ਵਾਲੀਆਂ ਹੁੰਦੀਆਂ ਨੇ ਫਿਰ ਰੱਬ ਵੀ। ਫਿਰ 25 ਕੁ ਸਾਲ ਦੇ ਹੋ ਕੇ ਸਾਡੇ ਉਰੇ ਮੁੰਡੇ ਐਂ ਲੜਨ ਲੱਗ ਜਾਂਦੇ ਨੇ ਵੀ ਰੱਬ ਵੱਡਾ ਕਿ ਸਾਇੰਸ ਵੱਡੀ ਆ। ਇਹਦੇ ਨਾਲ ਨਾਲ ਹੀ ਮੋਟੀਵੇਸ਼ਨਲ ਵੀਡੀਓ ਸੋਨੂ ਸ਼ਰਮੇ ਵਰਗੇ ਜਾਂ ਸੰਦੀਪ ਮਹੇਸ਼ਵਰੀ ਹੋਰਾਂ ਦੀਆਂ ਸੁਣ ਲੀਆਂ, ਵਿੱਚ ਦੀ ਲੈਂਬਰਗਿਨੀ ਲੈਣ ਦਾ ਵੀ ਪਲਾਨ ਕਰ ਲਈਦਾ। ਫਿਰ 5 ਕੁ ਸਾਲ ਲੰਘ ਕੇ ਜਦੋਂ 30 ਸਾਲ ਦੇ ਹੋ ਜਾਂਦਾ, ਫਿਰ ਬੰਦਾ ਧੌਲਿਆਂ ਵਾਲੀਆਂ ਵੀਡੀਓ 'ਚ ਦੇਖੀ ਜਾਂਦਾ ਵੀ ਚਿੱਟੇ ਵਾਲਾਂ ਦਾ ਇਲਾਜ ਕਿਵੇਂ ਕਰਾਓ, ਉਹ ਜ਼ਿਆਦਾ ਮੂਹਰੇ ਆਉਂਦੀਆਂ ਨੇ। ਅਗਲੇ 5 ਸਾਲਾਂ 'ਚ ਮੈਂ ਕਿਹਾ ਘਰ ਦੇ ਵਿਆਹ ਜਾ ਕਰ ਦਿੰਦੇ ਆ, ਫਿਰ ਬੰਦਾ 2-3 ਸਾਲ ਸਹੁਰਿਆਂ ਤੇ ਘਰ ਵਾਲੀ ਦੇ ਮੂੰਹ ਕੰਨੀ ਝਾਕੀ ਜਾਂਦਾ ਵੀ ਇਹ ਕਰਨਗੇ ਕੋਈ ਚਮਤਕਾਰ ਜ਼ਿੰਦਗੀ 'ਚ। ਐਦੂੰ ਬਾਅਦ ਵਾਲੇ 2-3 ਸਾਲ ਆਪਣੀਆਂ ਮੰਮੀਆਂ ਤੇ ਘਰ ਵਾਲੀਆਂ ਦੇ ਵਿਚਕਾਰ ਸੈਟਿੰਗ ਜੀ ਬਿਠਾਉਣ 'ਚ ਲੰਘ ਜਾਂਦਾਗਾ ਵੀ ਵਿਚੋਲੇ ਜੇ ਬਣ ਕੇ ਵੀ ਮੰਮੀ ਨਹੀਂ, ਉਹਦਾ ਨਾ ਹਜੇ ਨਵੀਂ ਨਵੀਂ ਆਈ ਐਡਜਸਟ, ਤੇ ਉਧਰ ਨਹੀਂ ਪੁੱਤ, ਮੰਮੀ ਸ਼ੁਰੂ ਤੋਂ ਸੁਭਾਅ ਹੀ ਆਇਆ, ਪਾਪੇ ਨੂੰ ਵੀ ਐਂ ਬੋਲਦੀ ਆ। ਉਹ ਮੰਮੀਆਂ ਨਾਲ ਜਿਹੜੀ ਸੈਟਿੰਗ ਜੀ ਕਰਾਉਣੀ ਹੁੰਦੀ ਆ, ਸਮਝੌਤਾ ਜਾ, ਉਹ ਚ ਲੰਘ ਜਾਂਦੇ ਆ ਅਗਲੇ 2-3 ਸਾਲ। ਫਿਰ ਚਲੋ ਜੀ ਜਵਾਕ ਹੋ ਜਾਂਦੇ ਨੇ, ਫਿਰ ਉਹ ਲੈਂਬਰਗਿਨੀ ਵਾਲੇ ਡਿੱਪਰਾਂ ਤੋਂ ਗੱਲ ਡਾਇਪਰਾਂ ਤੇ ਆ ਖੜਦੀ ਆ। ਪਾਊਡਰ ਲਿਆ, ਕਦੇ ਕੀ ਲਿਆ, ਤੁਰੇ ਫਿਰ ਉਹ ਜੱਚਾ ਬੱਚਾ ਉਹ ਜਿਹੜਾ ਹੁੰਦਾ ਕੇਂਦਰ ਚ ਜਵਾਕ ਜੇ ਲੈ ਕੇ। ਐਂ ਕਰਦੇ ਕਰਦੇ ਮੈਂ ਕਿਹਾ ਜਦ ਨੂੰ ਜਵਾਕ ਡਾਰ ਹੋ ਜਾਂਦੇ ਨੇ, ਬੰਦਾ ਜਦੋਂ 40 ਟੱਪ ਗਿਆ ਸਾਡੇ ਵਾਲਾ, ਉਹਨੂੰ ਨੰਬਰ ਨੰਬਰ ਨਹੀਂ, ਉਹਦਾ ਫਿਰ ਉਹਦੀ ਕਹਿਣ ਲੱਗ ਜਾਂਦੇ ਨੇ ਸਾਡੀ ਤਾਂ ਲੰਘ ਗਈ ਮਿੱਤਰੋ, ਹੁਣ ਫਿਰ ਤੁਸੀਂ ਦੇਖੋ ਕੀ ਕਰਨਾ।
ਉਹ ਮੈਨੂੰ ਸਮਝ ਨਹੀਂ ਲੱਗਦੀ, ਅਸੀਂ ਸਾਲੀ ਜ਼ਿੰਦਗੀ ਜਿਉਣ ਆਏ ਸੀ ਉਰੇ ਕਿ ਸੈਲਰ 'ਚ ਡਿਊਟੀ ਕਰਨ ਓਏ? ਬਾਈਕ ਹੀ ਮੁੜ ਗਏ। ਜ਼ਿੰਦਗੀ ਜਿਉਵਾਂ ਭਰਾਵੋ। ਇਹ ਗੋਰਿਆਂ ਦਾ ਪੱਖ ਮੈਨੂੰ ਵਧੀਆ ਲੱਗਿਆ, ਬਾਕੀ ਕੁਝ ਸਾਡੇ ਵੀ ਚੰਗੇ ਨੇ ਆ, ਪਰ ਕਲਚਰ ਅਡਾਪਟ ਕਰਨ ਵਾਲਾ। ਜ਼ਿੰਦਗੀ ਜਿਉਵਾਂ ਭਰਾਵੋ, ਜ਼ਿੰਦਗੀ ਜਿੰਦਾਬਾਦ ਹੈ। ਸਾਡਾ ਤਾਂ ਡਿਫਰੈਂਸ ਹੀ ਬਹੁਤ ਆ। ਉਹ ਵੀ ਮੇਰੇ ਮੂੰਹ ਕਨੀ ਝਾਕ ਕੇ ਮਤਲਬ ਮਿੱਠੀ ਜੀ ਸਮਾਈਲ ਕਰਦਾ ਸੀਗਾ। ਮੈਂ ਕਿਹਾ ਕੋਈ ਨਹੀਂ, ਆਈਂ ਕਦੇ ਤੈਨੂੰ ਖੜਾਇਆ ਜਦੋਂ ਸੁਵਿਧਾ ਸੈਂਟਰ ਵਾਲੀ ਲਾਈਨ 'ਚ, ਤੂੰ ਵੀ ਐਂ ਸੋਚਣ ਲੱਗ ਜਾਏਗਾ। ਹਾਂ, ਓਕੇ ਓਕੇ।